ਕੀ ਵਾਹਿਗੁਰੂ ਸ਼ਬਦ ਹਿੰਦੂ ਦੇਵੀ ਦੇਵਤਿਆਂ ਦੇ ਨਾਵਾਂ ਤੋਂ ਕਾਪੀ ਕੀਤਾ ਗਿਆ ਹੈ? ਕਈ ਕਹਿੰਦੇ ਹਨ ਕਿ Vishnu ਤੋਂ ਵਵਾ, ਹਰੀ ਤੋਂ ਹਾਹਾ, Gobind ਤੋਂ ਗੱਗਾ ਅਤੇ Ram ਤੋਂ ਰਾਰਾ ਸ਼ਬਦ ਲੈ ਕੇ ਵਾਹਿਗੁਰੂ ਸ਼ਬਦ ਬਣਿਆ ਹੈ। ਇਸ ਗੱਲ ਨੂੰ ਸਾਬਤ ਕਰਨ ਲਈ ਉਹ ਭਾਈ ਗੁਰਦਾਸ ਜੀ ਦੀ ਇੱਕ ਵਾਰ ਦਾ ਹਵਾਲਾ ਵੀ ਦਿੰਦੇ ਹਨ। ਪਰ ਕੀ ਵਾਕਿਆ ਹੀ ਭਾਈ ਗੁਰਦਾਸ ਜੀ ਨੇ ਇਹੋ ਜਿਹੀ ਗੱਲ ਲਿਖੀ ਹੋਈ ਹੈ? ਅਤੇ ਫਿਰ ਕੀ ਇਸ ਦਾ ਮਤਲਬ ਇਹ ਹੈ ਕਿ ਸਿੱਖ ਧਰਮ ਹਿੰਦੂ ਧਰਮ ਦੀ ਕਾਪੀ ਹੈ? ਜੇ ਨਹੀਂ ਤਾਂ ਭਾਈ ਗੁਰਦਾਸ ਜੀ ਦੀ ਵਾਰ ਦਾ ਅਸਲ ਮਤਲਬ ਕੀ ਹੈ? ਜੇਕਰ ਵਾਹਿਗੁਰੂ ਸ਼ਬਦ ਹਿੰਦੂ ਅਵਤਾਰਾਂ ਦੇ ਨਾਵਾਂ ਤੋਂ ਕਾਪੀ ਨਹੀਂ ਕੀਤਾ ਗਿਆ ਤਾਂ ਫਿਰ ਇਹ ਸ਼ਬਦ ਕਿੱਥੋਂ ਆਇਆ? ਗੁਰਬਾਣੀ ਅਤੇ ਆਪਣੇ ਸਿੱਖ ਵਿਦਵਾਨਾਂ ਦਾ ਇਸ ਬਾਰੇ ਕੀ ਮਤ ਹੈ? ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਹਨਾਂ ਸਵਾਲਾਂ ਦੇ ਜਵਾਬ ਦੇਵਾਂਗੇ ਅਤੇ ਵਾਰ ਦੇ ਸਹੀ ਅਰਥ ਦੱਸਾਂਗੇ। ਇਸ ਗੱਲ ਨੂੰ ਅਤੇ ਟੌਪਿਕ ਨੂੰ ਪੂਰੀ ਤਰ੍ਹਾਂ ਸਮਝਣ ਲਈ ਇਹ ਸਾਡੀ ਸਾਰੀ ਵੀਡੀਓ ਜ਼ਰੂਰ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurmukh Panth ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਹ ਵੀਡੀਓ Gurmantar ਸੀਰੀਜ਼ ਦੇ ਵਿੱਚ ਸਾਡੀ ਚੌਥੀ ਵੀਡੀਓ ਹੈ। ਪਹਿਲੀ ਵੀਡੀਓ ਵਿੱਚ ਅਸੀਂ ਸਾਬਤ ਕੀਤਾ ਸੀ ਕਿ ਵਾਹਿਗੁਰੂ Gurmantar ਹੈ। ਦੂਸਰੀ ਵੀਡੀਓ ਵਿੱਚ ਸਾਬਤ ਕੀਤਾ ਸੀ ਕਿ ਨਾਮ ਕਿਸ ਤਰ੍ਹਾਂ ਮਿਲਦਾ ਹੈ ਅਤੇ ਨਾਮ ਦੇਣ ਦਾ ਹੱਕ ਕਿਸ ਨੂੰ ਹੈ। ਤੀਜੀ ਵੀਡੀਓ ਵਿੱਚ ਅਸੀਂ ਵਿਚਾਰ ਕੀਤੀ ਸੀ ਕਿ ਜੇਕਰ ਰੱਬ ਦੇ ਕਈ ਨਾਮ ਹਨ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਾਪ ਸਾਹਿਬ ਦੇ ਵਿੱਚ ਰੱਬ ਨੂੰ ਅਨਾਮ ਕਿਉਂ ਲਿਖਿਆ ਹੈ। ਸੋ ਜੇਕਰ ਤੁਸੀਂ ਉਹ ਪਹਿਲੀਆਂ ਵੀਡੀਓ ਨਹੀਂ ਦੇਖੀਆਂ ਤਾਂ ਲੜੀ ਜੋੜਨ ਲਈ ਤੁਸੀਂ ਉਹ ਵੀਡੀਓ ਜ਼ਰੂਰ ਦੇਖ ਲਵੋ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਹ ਵਿਚਾਰ ਕਰਾਂਗੇ ਕਿ ਵਾਹਿਗੁਰੂ ਸ਼ਬਦ ਕਿੱਥੋਂ ਆਇਆ ਜਾਂ ਇਸ ਦਾ ਓਰੀਜਨ ਕੀ ਹੈ। ਕੀ ਇਹ ਹਿੰਦੂ ਦੇਵੀ ਦੇਵਤਿਆਂ ਦੇ ਨਾਵਾਂ ਤੋਂ ਕਾਪੀ ਕੀਤਾ ਗਿਆ ਹੈ ਜਾਂ ਨਹੀਂ? ਗੁਰਬਾਣੀ ਅਤੇ ਸਿੱਖ ਇਤਿਹਾਸ ਵਿੱਚ ਇਸ ਬਾਰੇ ਕੀ ਲਿਖਿਆ ਹੈ? ਸੋ ਆਓ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਗੁਰੂ ਸਾਹਿਬ ਇਸ ਬਾਰੇ ਕੀ ਕਹਿੰਦੇ ਹਨ। ਗੁਰੂ ਸਾਹਿਬਾਨ ਨੇ ਗੁਰਬਾਣੀ ਵਿੱਚ ਸਾਫ਼ ਲਿਖਿਆ ਹੈ ਕਿ ਗੁਰਬਾਣੀ ਦਾ ਹਰ ਇੱਕ ਅੱਖਰ ਉਹਨਾਂ ਨੂੰ ਅਕਾਲ ਪੁਰਖ ਵੱਲੋਂ ਸਿੱਧਾ ਆਇਆ ਹੈ। ਗੁਰੂ ਸਾਹਿਬ ਕਹਿੰਦੇ ਹਨ, ਹਉ ਆਪਹੁ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਉ। ਮਤਲਬ ਕਿ ਗੁਰੂ ਸਾਹਿਬ ਕਹਿੰਦੇ ਹਨ ਕਿ ਮੈਂ ਆਪਣੇ ਆਪ ਕੁਝ ਵੀ ਨਹੀਂ ਬੋਲਣਾ ਜਾਣਦਾ, ਮੈਂ ਜੋ ਕੁਝ ਬੋਲਿਆ ਹੈ ਉਹ ਸਾਰਾ ਅਕਾਲ ਪੁਰਖ ਦੇ ਹੁਕਮ ਨਾਲ ਹੀ ਬੋਲਿਆ ਹੈ। ਹੋਰ ਗੁਰੂ ਸਾਹਿਬ ਲਿਖਦੇ ਹਨ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ, ਹਰ ਕਰਤਾ ਆਪ ਮੋਹ ਕਢਾਈ। ਮਤਲਬ ਕਿ ਗੁਰਸਿੱਖੋ ਜਾਣ ਲਵੋ, ਸਤਿਗੁਰੂ ਕੀ ਬਾਣੀ ਪੂਰਨ ਸੱਚ ਹੈ, ਰੱਬ ਨੇ ਆਪ ਗੁਰੂ ਦੇ ਮੁਖਾਰ ਬਿੰਦ ਤੋਂ ਇਸ ਨੂੰ ਉਚਾਰਨ ਕਰਵਾਇਆ ਹੈ। ਇੱਕ ਥਾਂ ਹੋਰ ਗੁਰਬਾਣੀ ਵਿੱਚ ਲਿਖਿਆ ਹੈ, ਬੁਲਾਇਆ ਬੋਲੀ ਤੇਰਾ, ਤੂੰ ਸਾਹਿਬ ਗੁਣੀ ਗਹਿਰਾ। ਹੇ ਵਾਹਿਗੁਰੂ ਜੀ, ਮੈਂ ਉਹ ਹੀ ਬੋਲਦਾ ਹਾਂ ਜੋ ਤੂੰ ਮੈਨੂੰ ਬੋਲਣ ਦਿੰਦਾ ਹੈ। ਹੇ ਮਾਲਕ, ਤੂੰ ਗੁਣਾਂ ਦਾ ਅਥਾਹ ਸਮੁੰਦਰ ਹੈ। ਇਸ ਦਾ ਸਾਫ਼ ਮਤਲਬ ਹੈ ਕਿ ਸਾਰੀ ਗੁਰਬਾਣੀ ਹਰ ਸ਼ਬਦ ਸਮੇਤ Gurmantar ਦੇ ਸਿੱਧਾ ਅਕਾਲ ਪੁਰਖ ਵੱਲੋਂ ਹੀ ਆਈ ਹੈ। ਮਤਲਬ ਕਿ ਇਹ ਡਾਇਰੈਕਟ ਰੈਵਲੇਸ਼ਨ ਹੈ, ਇਹ ਕਿਸੇ ਤੋਂ ਕਾਪੀ ਨਹੀਂ ਕੀਤਾ ਗਿਆ। ਇਹ ਸ਼ਬਦ ਬਿਲਕੁਲ ਹੀ ਨਵਾਂ ਹੈ ਜੋ ਪਹਿਲਾਂ ਕਿਸੇ ਵੀ ਧਾਰਮਿਕ ਗ੍ਰੰਥ ਵਿੱਚ ਨਹੀਂ ਮਿਲਦਾ। ਕਿਸੇ ਵੇਦ, ਪੁਰਾਣ, ਸਿਮਰਤ ਸ਼ਾਸਤਰ, ਬਾਈਬਲ, ਕੁਰਾਨ ਦੇ ਵਿੱਚ ਇਹ ਸ਼ਬਦ ਨਹੀਂ ਹੈ। ਕਿਸੇ ਅਵਤਾਰ ਪੈਗੰਬਰ ਨੇ ਇਸ ਨੂੰ ਰਿਵੀਲ ਨਹੀਂ ਕੀਤਾ। ਰਾਮਚੰਦਰ, ਕ੍ਰਿਸ਼ਨ, ਜੀਸਸ, ਮੁਹੰਮਦ, ਉਹਨਾਂ ਸਾਰਿਆਂ ਨੇ ਕਿਸੇ ਨਵੇਂ ਨਾਮ ਦੀ ਖੋਜ ਨਹੀਂ ਕੀਤੀ, ਬਲਕਿ ਪਹਿਲੇ ਨਾਵਾਂ ਨੂੰ ਹੀ ਆਪਣੇ ਉਪਦੇਸ਼ ਮੁਤਾਬਿਕ ਦੁਬਾਰਾ ਵਰਤਿਆ ਅਤੇ ਰੀਡਿਫਾਈਨ ਕੀਤਾ। ਨਾ ਹੀ ਉਹ ਗੁਰੂ ਸਨ ਅਤੇ ਨਾ ਹੀ ਉਹਨਾਂ ਕੋਲ Gurmantar ਦੀ ਦਾਤ ਹੈ ਸੀ ਕਿ ਉਹ ਨਾਮ ਦੇ ਸਕਦੇ। ਵਾਹਿਗੁਰੂ ਸ਼ਬਦ ਦਾ ਪ੍ਰਗਟ ਕਰਨਾ ਅਤੇ ਇਹ ਭੇਦ ਦੱਸਣਾ ਕਿ ਅਕਾਲ ਪੁਰਖ ਨਾਲ ਮਿਲਾਪ ਸਿਰਫ ਗੁਰੂ ਰਾਹੀਂ ਹੀ ਹੋ ਸਕਦਾ ਹੈ, ਸਿਰਫ ਤੇ ਸਿਰਫ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਹਿੱਸੇ ਆਇਆ ਹੈ, ਕਿਉਂਕਿ ਗੁਰੂ ਸਾਹਿਬ ਹੀ ਸਤਿਗੁਰੂ ਹਨ। ਦੂਜੇ ਅਵਤਾਰ ਜਾਂ ਪੈਗੰਬਰ ਸਤਿਗੁਰੂ ਦਾ ਦਰਜਾ ਨਹੀਂ ਰੱਖਦੇ। ਉਹਨਾਂ ਨੂੰ ਅਕਾਲ ਪੁਰਖ ਵੱਲੋਂ ਕੁਝ ਲਿਮਟਿਡ ਪਾਵਰ ਮਿਲਦੀ ਹੈ, ਪਰ ਉਹ ਅਕਾਲ ਪੁਰਖ ਨਾਲ ਇੱਕ ਰੂਪ ਨਹੀਂ ਹਨ। ਭਾਈ ਰਣਧੀਰ ਸਿੰਘ ਜੀ ਗੁਰਮਤਿ ਦੇ ਇੱਕ ਮਹਾਨ ਵਿਦਵਾਨ ਲਿਖਦੇ ਹਨ, ਅਕਾਲ ਪੁਰਖ ਨੇ ਸਿਰਫ ਗੁਰੂ ਨਾਨਕ ਸਾਹਿਬ ਨੂੰ Gurmantar ਪ੍ਰਕਾਸ਼ਿਤ ਕੀਤਾ ਹੈ, ਹੋਰ ਕਿਸੇ ਨੂੰ ਨਹੀਂ। ਇਸ ਦੇ ਨਾਲ ਨਾਲ ਗੁਰਬਾਣੀ ਵਿੱਚ ਇਹ ਕਿਤੇ ਵੀ ਨਹੀਂ ਲਿਖਿਆ ਕਿ ਵਾਹਿਗੁਰੂ ਸ਼ਬਦ ਹਿੰਦੂ ਦੇਵੀ ਦੇਵਤਿਆਂ ਦੇ ਨਾਵਾਂ ਤੋਂ ਬਣਿਆ ਹੈ, ਨਹੀਂ ਤਾਂ ਗੁਰੂ ਸਾਹਿਬ ਨੇ ਇਹ ਗੱਲ ਗੁਰਬਾਣੀ ਵਿੱਚ ਜ਼ਰੂਰ ਲਿਖ ਦੇਣੀ ਸੀ। ਜਿਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਹਰ ਬਾਣੀ ਨਾਲ ਉਸ ਬਾਣੀ ਨੂੰ ਉਚਾਰਨ ਕਰਨ ਵਾਲੇ ਦਾ ਨਾਮ ਲਿਖਿਆ ਹੋਇਆ ਹੈ, ਜਿਵੇਂ ਕਿ ਭਗਤ ਬਾਣੀ ਵਿੱਚ ਕਬੀਰ ਜੀ, ਫਰੀਦ ਜੀ, ਰਾਮਾਨੰਦ ਜੀ ਅਤੇ ਹੋਰ ਭਗਤਾਂ ਦਾ ਨਾਮ ਲਿਖਿਆ ਹੋਇਆ ਹੈ। ਇਸੇ ਤਰ੍ਹਾਂ ਭੱਟ ਬਾਣੀ ਵਿੱਚ ਭੱਟਾਂ ਦਾ ਨਾਮ ਦਰਜ ਹੈ। ਸੋ ਗੁਰੂ ਸਾਹਿਬ ਨੇ ਆਪਣੀ ਬਾਣੀ ਦੇ ਵਿੱਚ ਨਾਨਕ ਸ਼ਬਦ ਮੋਹਰ ਛਾਪ ਦੇ ਰੂਪ ਵਿੱਚ ਵਰਤਿਆ ਹੈ। ਇਸ ਬਾਰੇ ਅਸੀਂ ਇੱਕ ਵੱਖਰੀ ਵੀਡੀਓ ਬਣਾ ਚੁੱਕੇ ਹਾਂ, ਤੁਸੀਂ ਉਹ ਦੇਖ ਸਕਦੇ ਹੋ। ਸੋ ਮੁੱਕਦੀ ਗੱਲ ਕਿ ਜੇਕਰ ਵਾਹਿਗੁਰੂ ਸ਼ਬਦ ਕਿਤੋਂ ਕਾਪੀ ਕੀਤਾ ਹੁੰਦਾ ਤਾਂ ਗੁਰੂ ਸਾਹਿਬ ਨੇ ਇਸ ਦਾ ਕ੍ਰੈਡਿਟ ਉਸ ਗ੍ਰੰਥ ਨੂੰ, ਉਸ ਕਿਤਾਬ ਨੂੰ ਜ਼ਰੂਰ ਦੇ ਦੇਣਾ ਸੀ। ਜੇ ਕਿਸੇ ਦੇਵੀ ਦੇਵਤੇ ਦੇ ਨਾਮ ਤੋਂ ਕਾਪੀ ਕੀਤਾ ਹੁੰਦਾ ਤਾਂ ਗੁਰੂ ਸਾਹਿਬ ਨੇ ਇਸ ਬਾਰੇ ਗੁਰਬਾਣੀ ਵਿੱਚ ਜ਼ਰੂਰ ਲਿਖ ਦੇਣਾ ਸੀ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਇਹ ਗੱਲ ਕਹਿਣੀ ਕਿ ਗੁਰੂ ਸਾਹਿਬ ਨੇ ਦੇਵੀ ਦੇਵਤਿਆਂ ਦੇ ਨਾਵਾਂ ਤੋਂ ਵਾਹਿਗੁਰੂ ਸ਼ਬਦ ਬਣਾਇਆ, ਗੁਰੂ ਸਾਹਿਬ ਦੇ ਕੈਰੈਕਟਰ ਦਾ, ਚਰਿੱਤਰ ਦਾ ਅਪਮਾਨ ਕਰਨਾ ਹੈ ਅਤੇ ਗੁਰੂ ਸਾਹਿਬ ਦੀ ਬੇਅਦਬੀ ਹੈ। ਇਸ ਲਈ ਇਹ ਗੱਲ ਸਿੱਧ ਹੈ ਕਿ ਜਿਵੇਂ ਸਾਰੀ ਗੁਰਬਾਣੀ ਗੁਰੂ ਸਾਹਿਬ ਨੂੰ ਅਕਾਲ ਪੁਰਖ ਵੱਲੋਂ ਆਈ, ਵਾਹਿਗੁਰੂ ਸ਼ਬਦ ਵੀ ਪੂਰਨ ਰੂਪ ਵਿੱਚ ਅਕਾਲ ਪੁਰਖ ਵੱਲੋਂ ਸਿੱਧਾ ਗੁਰੂ ਸਾਹਿਬ ਨੂੰ ਆਇਆ। ਫਿਰ ਹੁਣ ਇਹ ਸਵਾਲ ਖੜ੍ਹਾ ਹੁੰਦਾ ਹੈ ਕਿ ਭਾਈ ਗੁਰਦਾਸ ਜੀ ਨੇ ਆਪਣੀ ਵਾਰ ਵਿੱਚ ਇੱਦਾਂ ਕਿਉਂ ਲਿਖਿਆ ਹੈ ਅਤੇ ਇਸ ਪੌੜੀ ਦੇ ਸਹੀ ਅਰਥ ਕੀ ਹਨ। ਕਈ ਸਾਡੇ ਸਿੱਖ ਵਿਦਵਾਨ ਤਾਂ ਇਹ ਮੰਨਦੇ ਹਨ ਕਿ ਇਹ ਪੌੜੀ ਭਾਈ ਗੁਰਦਾਸ ਜੀ ਦੀ ਲਿਖੀ ਹੋਈ ਨਹੀਂ ਹੈ, ਪਰ ਅਸੀਂ ਇਸ ਗੱਲ ਵੱਲ ਨਹੀਂ ਜਾਣਾ ਚਾਹੁੰਦੇ। ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਭਾਈ ਗੁਰਦਾਸ ਜੀ ਦੀ ਇਹ ਲਿਖਤ ਹੈ ਅਤੇ ਇਹ ਪੌੜੀ ਉਹਨਾਂ ਦੀ ਰਚਨਾ ਹੈ। ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਦੀ ਇਹ ਆਖਰੀ ਪੌੜੀ ਹੈ। ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਇਸ ਦਾ ਪਾਠ ਅਤੇ ਅਰਥ ਦਿਖਾਉਂਦੇ ਹਾਂ ਜੋ ਪ੍ਰਚਲਿਤ ਗਲਤ ਰੂਪ ਦੇ ਵਿੱਚ ਪ੍ਰਚਾਰ ਕੀਤਾ ਜਾਂਦਾ ਹੈ। ਇਸ ਪੌੜੀ ਦਾ ਸਾਰਾ ਪਾਠ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਇਸ ਪੌੜੀ ਦੇ ਗਲਤ ਅਰਥ ਇਸ ਤਰ੍ਹਾਂ ਕੀਤੇ ਜਾਂਦੇ ਹਨ ਕਿ ਸਤਯੁਗ ਵਿੱਚ Vishnu ਵਾਸੁਦੇਵ ਰੂਪ ਵਿੱਚ ਅਵਤਾਰ ਲੈਂਦਾ ਹੈ ਅਤੇ ਵਾਹਿਗੁਰੂ ਦੇ ਵਵਾ ਦਾ ਸੰਬੰਧ ਇਸ Vishnu ਨਾਲ ਹੈ। ਦੁਆਪਰ ਵਿੱਚ ਹਰੀ ਕ੍ਰਿਸ਼ਨ ਨੂੰ ਸੱਚਾ ਗੁਰੂ ਕਿਹਾ ਜਾਂਦਾ ਹੈ ਅਤੇ ਹਾਹਾ ਹਰੀ ਦਾ ਸੰਕੇਤ ਦਿੰਦਾ ਹੈ। ਤ੍ਰੇਤੇ ਵਿੱਚ Ram ਸਤਿਗੁਰੂ ਹੋਇਆ ਹੈ, ਸੋ Ram ਦਾ ਜਪ ਸੁਖ ਦਿੰਦਾ ਹੈ ਅਤੇ ਰਾਰਾ Ram ਦਾ ਸੂਚਕ ਹੈ। ਕਲਯੁਗ ਵਿੱਚ Gobind ਨਾਨਕ ਦੇ ਰੂਪ ਵਿੱਚ ਹੈ ਅਤੇ ਗੱਗਾ Gobind ਨੂੰ ਦਰਸਾਉਂਦਾ ਹੈ।
ਫਿਰ ਉਹ ਕਹਿੰਦੇ ਹਨ ਕਿ ਚਾਰੇ ਯੁੱਗਾਂ ਦੇ ਅੱਖਰਾਂ ਨੂੰ ਮਿਲਾ ਕੇ ਵਾਹਿਗੁਰੂ ਸ਼ਬਦ ਬਣਿਆ ਹੈ। ਸੋ ਆਓ ਹੁਣ ਇਸ ਗੱਲ ਦੀ ਡੀਟੇਲ ਨਾਲ ਵਿਚਾਰ ਕਰਦੇ ਹਾਂ। ਪਹਿਲਾਂ ਅਸੀਂ ਇਹ ਤੁਹਾਨੂੰ ਦੱਸਦੇ ਹਾਂ ਕਿ ਇਹ ਅਰਥ ਗਲਤ ਕਿਵੇਂ ਹਨ। ਇਸ ਲਈ ਅਸੀਂ ਤੁਹਾਨੂੰ ਚਾਰ ਖਾਸ ਸਬੂਤ ਦਿੰਦੇ ਹਾਂ। ਪਹਿਲਾ ਸਬੂਤ ਇਹ ਹੈ ਕਿ ਇਹਨਾਂ ਅੱਖਰਾਂ ਤੋਂ Gurmantar ਦਾ ਸਹੀ ਰੂਪ ਨਹੀਂ ਬਣਦਾ। ਜੇ ਅਸੀਂ ਇਹ ਮੰਨ ਕੇ ਚੱਲੀਏ ਕਿ ਪੌੜੀ ਦੇ ਵਿੱਚ ਜੋ ਨਾਮ ਲਿਖੇ ਹੋਏ ਹਨ ਉਹਨਾਂ ਦੇ ਪਹਿਲੇ ਅੱਖਰਾਂ ਤੋਂ Gurmantar ਬਣਿਆ ਹੈ, ਤਾਂ ਉਸ ਦਾ ਸਹੀ ਰੂਪ ਵਹਿਰਗਵ ਹੋਣਾ ਚਾਹੀਦਾ ਸੀ। ਪਰ ਜੇ ਅਸੀਂ ਹਰ ਅੱਖਰ ਦੇ ਨਾਲ ਲੱਗੀ ਹੋਈ ਲਗ ਮਾਤਰ ਨੂੰ ਵੀ ਲੈ ਲੈਂਦੇ ਹਾਂ ਤਾਂ ਇਹ ਰੂਪ ਸ਼ਬਦ ਦਾ ਵਾਹਰਾਗੋ ਬਣ ਜਾਂਦਾ ਹੈ। ਵਾਹਿਗੁਰੂ ਸ਼ਬਦ ਫਿਰ ਵੀ ਨਹੀਂ ਬਣਦਾ। ਇਹਨਾਂ ਨਾਵਾਂ ਤੋਂ ਜਾਂ ਅੱਖਰਾਂ ਤੋਂ Gurmantar ਦਾ ਸਹੀ ਰੂਪ ਬਦਲਣ ਲਈ ਸਾਨੂੰ ਹਰ ਇੱਕ ਅੱਖਰ ਦਾ ਲਗ ਮਾਤਰ ਵੀ ਬਦਲਣਾ ਪਵੇਗਾ। ਜਿਵੇਂ ਕਿ ਹਾਹਾ, ਹਰੀ ਤੋਂ ਹਾਹਾ ਲੈ ਕੇ ਉਸ ਵਿੱਚ ਸਿਹਾਰੀ ਜੋੜਨੀ, Gobind ਤੋਂ ਗੱਗਾ ਲੈ ਕੇ ਹੋੜੇ ਨੂੰ ਔਂਕੜ ਦੇ ਨਾਲ ਬਦਲਣਾ ਅਤੇ Ram ਤੋਂ ਰਾਰਾ ਲੈ ਕੇ ਕੰਨੇ ਨੂੰ ਦੁਲੈਂਕੜ ਦੇ ਨਾਲ ਬਦਲਣਾ। ਸੋ ਇਸ ਕਰਕੇ Gurmantar ਦਾ ਸਹੀ ਰੂਪ ਗ੍ਰਾਮਰ ਦੇ ਬਦਲੇ ਬਿਨਾਂ ਅਤੇ ਲਗਾ ਮਾਤਰਾ ਨੂੰ ਉਲਟ-ਪੁਲਟ ਕਰਨ ਤੋਂ ਬਗੈਰ ਪੋਸੀਬਲ ਨਹੀਂ ਹੈ। ਜੇਕਰ ਗੁਰੂ ਸਾਹਿਬ ਨੇ ਅਵਤਾਰਾਂ ਦੇ ਨਾਵਾਂ ਤੋਂ ਪਹਿਲੇ ਅੱਖਰਾਂ ਤੋਂ Gurmantar ਬਣਾਇਆ ਹੁੰਦਾ ਤੇ ਇਹਦੇ ਵਿੱਚ ਸਾਨੂੰ ਕੋਈ ਬਦਲਾਅ ਕਰਨ ਦੀ ਲੋੜ ਨਹੀਂ ਸੀ ਪੈਣੀ ਚਾਹੀਦੀ। ਨਾਲੇ ਇਸ ਪੌੜੀ ਦੇ ਵਿੱਚ ਦਿੱਤੇ ਗਏ ਯੁੱਗਾਂ ਦੀ ਤਰਤੀਬ ਜੋ ਆਰਡਰ ਹੈ ਉਹ ਵੀ ਗਲਤ ਹੈ। ਪੌੜੀ ਵਿੱਚ ਪਹਿਲਾਂ ਦੁਆਪਰ ਅਤੇ ਬਾਅਦ ਵਿੱਚ ਤ੍ਰੇਤਾ ਯੁੱਗ ਲਿਖਿਆ ਹੈ, ਜਦ ਕਿ ਹਿੰਦੂ ਧਰਮ ਅਨੁਸਾਰ ਤ੍ਰੇਤਾ ਯੁੱਗ ਪਹਿਲਾਂ ਆਇਆ ਸੀ ਅਤੇ ਦੁਆਪਰ ਬਾਅਦ ਵਿੱਚ। ਸੋ ਜੇ ਅਸੀਂ ਯੁੱਗਾਂ ਦੀ ਤਰਤੀਬ ਠੀਕ ਕਰ ਦਈਏ ਤੇ ਫਿਰ ਪਹਿਲੇ ਪਹਿਲੇ ਅੱਖਰ ਲਈਏ ਤਾਂ ਇਹ ਰੂਪ ਵਾਹ ਗੋਰਾ ਬਣ ਜਾਂਦਾ ਹੈ, ਫਿਰ ਵੀ ਇਹ ਵਾਹਿਗੁਰੂ ਸ਼ਬਦ ਨਹੀਂ ਬਣਦਾ। ਸੋ ਇਸ ਕਰਕੇ ਇਹ ਗੱਲ ਨਹੀਂ ਮੰਨੀ ਜਾ ਸਕਦੀ ਕਿ ਅਵਤਾਰਾਂ ਦੇ ਨਾਵਾਂ ਤੋਂ ਵਾਹਿਗੁਰੂ ਸ਼ਬਦ ਬਣਿਆ ਹੈ। ਇਹ ਇੱਕ ਸਿਰਫ ਕਲਪਨਾ ਹੈ। ਦੂਸਰਾ ਸਬੂਤ ਇਹ ਹੈ ਕਿ ਪੌੜੀ ਵਿੱਚ ਸਤਯੁਗ ਦੇ ਅਵਤਾਰ ਦਾ ਨਾਮ ਗਲਤ ਲਿਖਿਆ ਹੋਇਆ ਹੈ। ਪੌੜੀ ਦੀ ਪਹਿਲੀ ਲਾਈਨ ਦੇ ਵਿੱਚ ਲਿਖਿਆ ਹੈ ਕਿ Vishnu ਨੇ ਵਾਸੁਦੇਵ ਦਾ ਅਵਤਾਰ ਸਤਯੁਗ ਵਿੱਚ ਧਾਰਿਆ ਸੀ, ਪਰ ਹਿੰਦੂ ਧਰਮ ਅਨੁਸਾਰ ਵਾਸੁਦੇਵ ਸਤਯੁਗ ਵਿੱਚ ਅਵਤਾਰ ਨਹੀਂ ਹੋਇਆ। ਹਿੰਦੂ ਧਰਮ ਵਿੱਚ ਵਾਸੁਦੇਵ ਦਾ ਨਾਮ ਕ੍ਰਿਸ਼ਨ ਲਈ ਵਰਤਿਆ ਜਾਂਦਾ ਹੈ, ਜੋ ਦੁਆਪਰ ਯੁੱਗ ਵਿੱਚ ਹੋਇਆ ਸੀ, ਸਤਯੁਗ ਵਿੱਚ ਨਹੀਂ। ਹੁਣ ਹਰੀ ਕ੍ਰਿਸ਼ਨ ਨਾਮ ਦੂਜੀ ਲਾਈਨ ਦੇ ਵਿੱਚ ਪਹਿਲਾਂ ਹੀ ਲਿਖਿਆ ਹੋਇਆ ਹੈ। ਇਸ ਲਈ ਪੌੜੀ ਦੇ ਕੀਤੇ ਗਏ ਅਰਥ ਗਲਤ ਹਨ, ਕਿਉਂਕਿ ਜੇ ਗੁਰੂ ਸਾਹਿਬ ਯੁੱਗਾਂ ਦੇ ਅਵਤਾਰਾਂ ਦੇ ਨਾਵਾਂ ਦੀ ਵਰਤੋਂ ਕਰਦੇ ਤਾਂ ਉਹਨਾਂ ਨੇ ਇੱਕੋ ਹੀ ਅਵਤਾਰ ਦੇ ਦੋ ਨਾਮ ਨਹੀਂ ਸੀ ਲੈਣੇ। ਨਾਲੇ ਭਾਈ ਗੁਰਦਾਸ ਜੀ ਪਹਿਲੀ ਵਾਰ ਦੀ ਪੰਜਵੀਂ ਪੌੜੀ ਵਿੱਚ ਲਿਖਦੇ ਹਨ ਕਿ ਹਿੰਦੂ ਮਿਥਿਹਾਸ ਦੇ ਅਨੁਸਾਰ Vishnu ਨੇ ਸਤਯੁਗ ਦੇ ਵਿੱਚ ਹੰਸਾ ਦੇ ਰੂਪ ਵਿੱਚ ਅਵਤਾਰ ਲਿਆ ਸੀ, ਜਿਸ ਨੇ ਸੋਹੰਗ ਨਾਮ ਦਾ ਪ੍ਰਚਾਰ ਕੀਤਾ ਸੀ। ਹੁਣ ਜੇ ਇਹ ਗੱਲ ਸਹੀ ਹੈ ਤਾਂ ਇਸ ਹਿਸਾਬ ਨਾਲ ਗੁਰੂ ਸਾਹਿਬ ਨੂੰ ਸੱਸਾ ਸ਼ਬਦ ਲੈਣਾ ਚਾਹੀਦਾ ਸੀ, ਜੋ ਕਿ Gurmantar ਵਿੱਚ ਕਿਤੇ ਵੀ ਨਹੀਂ ਲੱਭਦਾ।
ਫਿਰ ਕੋਈ ਵੀ ਇਹ ਗੱਲ ਨਹੀਂ ਮੰਨਦਾ ਕਿ Vishnu ਨੇ ਦੋ ਵੱਖਰੇ ਅਵਤਾਰ ਲੈ ਕੇ ਦੋ ਵੱਖੋ ਵੱਖਰੇ ਨਾਵਾਂ ਦਾ ਪ੍ਰਚਾਰ ਕੀਤਾ ਸੀ, ਯਾਨੀ ਕਿ Vishnu ਨੇ ਵਾਸੁਦੇਵ ਦਾ ਵੀ ਅਤੇ ਸੋਹੰਗ ਨਾਮ ਦਾ ਵੀ ਪ੍ਰਚਾਰ ਕੀਤਾ ਹੋਵੇ, ਇਹ ਗੱਲ ਮੰਨਣ ਵਿੱਚ ਨਹੀਂ। ਫਿਰ ਜੇ ਦੋਵੇਂ ਪੌੜੀਆਂ ਯਾਨੀ ਕਿ ਵਾਰ ਦੀ ਪੰਜਵੀਂ ਅਤੇ ਅਖੀਰਲੀ ਪੌੜੀ ਦੇ ਅਰਥ ਸਹੀ ਮੰਨ ਲਈਏ ਤਾਂ ਇਹਦਾ ਮਤਲਬ ਇਹ ਹੋਏਗਾ ਕਿ ਭਾਈ ਗੁਰਦਾਸ ਜੀ ਆਪਸ ਵਿਰੋਧੀ ਗੱਲਾਂ ਲਿਖ ਰਹੇ ਹਨ। ਜੇ ਪੰਜਵੀਂ ਪੌੜੀ ਨੂੰ ਅਸੀਂ ਸਹੀ ਮੰਨ ਲੈਂਦੇ ਹਾਂ ਤਾਂ ਅਖੀਰਲੀ ਪੌੜੀ ਦੇ ਜੋ ਪ੍ਰਚਲਿਤ ਅਰਥ ਹਨ ਉਹ ਆਪਣੇ ਆਪ ਗਲਤ ਹੋ ਜਾਂਦੇ ਹਨ। ਤੀਸਰਾ ਸਬੂਤ ਇਹ ਹੈ ਕਿ ਚੌਥੀ ਲਾਈਨ ਦੇ ਅਰਥ ਹੀ ਗਲਤ ਕੀਤੇ ਜਾਂਦੇ ਹਨ। ਇਸ ਦੇ ਅਰਥ ਇਹ ਲਿਖੇ ਹਨ ਕਿ ਕਲਯੁਗ ਵਿੱਚ ਗੁਰੂ ਨਾਨਕ ਦੇਵ ਜੀ Gobind ਦਾ ਰੂਪ ਹਨ, ਜਿਸ ਤੋਂ ਗੱਗਾ ਅੱਖਰ ਲਿਆ ਗਿਆ, ਪਰੰਤੂ ਭਾਈ ਗੁਰਦਾਸ ਜੀ ਦੇ ਸਮੇਂ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸਨ, ਇਸ ਲਈ ਉਹਨਾਂ ਦੇ ਨਾਮ ਤੋਂ ਹਾਹਾ ਅੱਖਰ ਲੈਣਾ ਚਾਹੀਦਾ ਸੀ, ਨਾ ਕਿ ਗੱਗਾ। ਫਿਰ ਭਾਈ ਗੁਰਦਾਸ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਤਿਗੁਰੂ ਦੇ ਰੂਪ ਵਿੱਚ ਨਹੀਂ ਸਨ ਦੇਖ ਸਕਦੇ, ਕਿਉਂਕਿ ਉਹਨਾਂ ਦੇ ਸਮੇਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦਾ ਹਜੇ ਪ੍ਰਕਾਸ਼ ਨਹੀਂ ਸੀ ਹੋਇਆ। ਸੋ ਹੋਰ ਦੇਖੋ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਤਾਂ ਕੀ ਕਿਸੇ ਵੀ ਗੁਰੂ ਸਾਹਿਬ ਨੇ Gobind ਸ਼ਬਦ ਦਾ ਨਾਮ ਨਹੀਂ ਜਪਾਇਆ। ਅਸੀਂ ਪਹਿਲੀਆਂ ਵੀਡੀਓ ਵਿੱਚ ਇਹ ਆਲਰੇਡੀ ਸਾਬਤ ਕਰ ਚੁੱਕੇ ਹਾਂ ਕਿ ਸਾਰੇ ਗੁਰੂ ਸਾਹਿਬਾਨਾਂ ਨੇ ਵਾਹਿਗੁਰੂ Gurmantar ਦੇ ਰੂਪ ਵਿੱਚ ਹੀ ਨਾਮ ਜਪਾਇਆ। ਜੇ ਗੁਰੂ ਸਾਹਿਬ ਨੇ Gobind ਸ਼ਬਦ ਜਪਾਇਆ ਹੁੰਦਾ ਤਾਂ ਇਹ Gurmantar ਹੋਣਾ ਚਾਹੀਦਾ ਸੀ, ਪਰ ਫੈਕਟ ਇਹ ਹੈ ਕਿ Gobind ਸ਼ਬਦ ਪਹਿਲਾਂ ਤੋਂ ਹੀ ਮੌਜੂਦ ਸੀ ਅਤੇ ਪੌੜੀ ਦੇ ਗਲਤ ਅਰਥਾਂ ਦੇ ਮੁਤਾਬਿਕ Gobind ਸ਼ਬਦ ਦਾ ਸਿਰਫ ਪਹਿਲਾ ਅੱਖਰ ਹੀ ਲਿਆ ਗਿਆ, ਜਿਸ ਤੋਂ ਫਿਰ ਇੱਕ ਹੋਰ ਵਧੀਆ ਨਾਮ ਵਾਹਿਗੁਰੂ ਸ਼ਬਦ ਬਣਾਇਆ ਗਿਆ ਸੀ। ਇਸ ਕਰਕੇ ਇਸ ਗੱਲ ਵਿੱਚ ਕੋਈ ਵੀ ਵਜ੍ਹਾ ਨਹੀਂ ਰਹਿ ਜਾਂਦਾ ਕਿ ਗੁਰੂ ਸਾਹਿਬ ਨੇ ਅਵਤਾਰਾਂ ਦੇ ਨਾਮਾਂ ਤੋਂ ਵਾਹਿਗੁਰੂ ਸ਼ਬਦ ਬਣਾਇਆ। ਹੁਣ ਚੌਥਾ ਸਬੂਤ ਇਹ ਹੈ ਕਿ ਕ੍ਰਿਸ਼ਨ ਅਤੇ Ram ਜੀ ਕਦੇ ਵੀ ਸਤਿਗੁਰੂ ਨਹੀਂ ਮੰਨੇ ਗਏ। ਹਿੰਦੂ ਧਰਮ ਅਨੁਸਾਰ Ram ਅਤੇ ਕ੍ਰਿਸ਼ਨ Vishnu ਦੇ ਅਵਤਾਰ ਸਨ, ਪਰ ਉਹਨਾਂ ਨੂੰ ਕਦੀ ਵੀ ਸਤਿਗੁਰੂ ਦਾ ਦਰਜਾ ਨਹੀਂ ਮਿਲਿਆ ਅਤੇ ਹਿੰਦੂ ਧਾਰਮਿਕ ਗ੍ਰੰਥਾਂ ਵਿੱਚ ਵੀ ਉਹਨਾਂ ਦੇ ਨਾਵਾਂ ਨਾਲ ਸਤਿਗੁਰੂ ਸ਼ਬਦ ਨਹੀਂ ਲੱਗਾ ਹੋਇਆ। ਸਤਿਗੁਰੂ ਸਿਰਫ ਤੇ ਸਿਰਫ ਉਹ ਇੱਕ ਹਸਤੀ ਹੈ ਜੋ ਦੁਨਿਆਵੀ ਜਾਂ ਆਤਮਿਕ ਗਿਆਨ ਪ੍ਰਾਪਤ ਕਰਨ ਲਈ ਕਿਸੇ ਗੁਰੂ ਦੀ ਲੋੜ ਨਹੀਂ ਰੱਖਦਾ। ਸਤਿਗੁਰੂ ਹਮੇਸ਼ਾ ਅਕਾਲ ਪੁਰਖ ਕੋਲੋਂ ਸਿੱਧਾ ਗਿਆਨ ਲੈਂਦਾ ਹੈ ਅਤੇ ਉਸ ਨੂੰ ਗਿਆਨ ਸਿੱਧਾ ਅਕਾਲ ਪੁਰਖ ਵੱਲੋਂ ਪ੍ਰਾਪਤ ਹੁੰਦਾ ਹੈ। ਉਹ ਅਕਾਲ ਪੁਰਖ ਨਾਲ ਹਮੇਸ਼ਾ ਇੱਕ ਰੂਪ ਰਹਿੰਦਾ ਹੈ ਅਤੇ ਅਕਾਲ ਪੁਰਖ ਦੇ ਪੂਰੇ ਗੁਣ ਉਹਦੇ ਵਿੱਚ ਸਮਾਏ ਹੋਏ ਹੁੰਦੇ ਹਨ। ਕ੍ਰਿਸ਼ਨ ਅਤੇ Ram ਅਵਤਾਰ ਮੰਨੇ ਜਾਂਦੇ ਹਨ, ਜਿਨ੍ਹਾਂ ਨੇ ਆਪਣੇ ਮਨੁੱਖੀ ਗੁਰੂਆਂ ਗੌਹਰ ਅੰਗਰਾ ਅਤੇ ਵਸ਼ਿਸ਼ਟ ਮੁਨੀ ਤੋਂ ਧਾਰਮਿਕ ਗਿਆਨ ਹਾਸਲ ਕੀਤਾ ਸੀ। ਇਸ ਲਈ ਇਹ ਕਹਿਣਾ ਕਿ Ram ਜੀ ਅਤੇ ਕ੍ਰਿਸ਼ਨ ਜੀ ਸਤਿਗੁਰੂ ਸਨ, ਬਿਲਕੁਲ ਹੀ ਗਲਤ ਗੱਲ ਹੈ। ਜੇ ਇਸ ਤਰ੍ਹਾਂ ਹੁੰਦਾ ਤਾਂ ਉਹਨਾਂ ਨੇ ਮਨੁੱਖੀ ਗੁਰੂ ਧਾਰਨ ਨਹੀਂ ਸਨ ਕਰਨੇ। ਗੁਰਬਾਣੀ ਵਿੱਚ ਵੀ ਅਵਤਾਰਾਂ ਦੀ ਕੋਈ ਮਾਨਤਾ ਨਹੀਂ ਹੈ। ਗੁਰਬਾਣੀ ਅਨੁਸਾਰ ਅਕਾਲ ਪੁਰਖ ਅਵਤਾਰਾਂ ਨਾਲੋਂ ਕਿਤੇ ਵੱਡਾ ਅਤੇ ਬੇਅੰਤ ਹੈ ਅਤੇ ਅਵਤਾਰ ਅਕਾਲ ਪੁਰਖ ਕੋਲੋਂ ਹੀ ਆਪਣੀ ਪਾਵਰ ਲੈਂਦੇ ਹਨ ਅਤੇ ਉਹਦੇ ਸੇਵਕ ਹਨ। ਗੁਰਬਾਣੀ ਵਿੱਚ ਸਾਫ਼ ਲਿਖਿਆ ਹੈ, ਕੋਟ ਵਿਸ਼ਨ ਅਵਤਾਰ ਸ਼ੰਕਰ ਜਟਾ ਧਾਰ, ਚਾਹੇ ਤੁਝੇ ਦਇਆਰ ਮਨ ਤਨ ਰੁਚ ਅਪਾਰ। ਮਤਲਬ ਕਿ ਕਰੋੜਾਂ Vishnu ਅਤੇ ਸ਼ਿਵ ਦੇ ਅਵਤਾਰ ਅਕਾਲ ਪੁਰਖ ਜੀ ਤੁਹਾਡੀ ਪ੍ਰਾਪਤੀ ਦੀ ਇੱਛਾ ਰੱਖਦੇ ਹਨ। ਹੇ ਦਿਆਲ ਵਾਹਿਗੁਰੂ ਜੀ, ਉਹਨਾਂ ਅਵਤਾਰਾਂ ਦੇ ਮਨ ਤੇ ਤਨ ਵਿੱਚ ਅਨੰਤ ਲਾਲਸਾ ਹੈ ਕਿ ਤੁਹਾਡੇ ਦਰਸ਼ਨ ਪ੍ਰਾਪਤ ਕਰਨ। ਗੁਰਬਾਣੀ ਵਿੱਚ ਹੋਰ ਲਿਖਿਆ ਹੈ, ਅਵਤਾਰ ਨ ਜਾਣੇ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਕਿ ਅਵਤਾਰ ਉਸ ਦੇ ਅਕਾਲ ਪੁਰਖ ਦੇ ਅੰਤ ਨੂੰ ਨਹੀਂ ਜਾਣਦੇ, ਪਰਮੇਸ਼ਰ ਪਾਰ ਬ੍ਰਹਮ ਅਨੰਤ ਹੈ, ਉਸ ਦਾ ਕੋਈ ਪਾਰਾਵਾਰ ਨਹੀਂ। ਤੁਸੀਂ ਹੋਰ ਫਰਮਾਨ ਦੇਖੋ, ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ Ram ਰਵਾਲ। ਹੇ ਨਾਨਕ, ਪ੍ਰਭੂ ਨਿਰਭਉ ਅਤੇ ਨਿਰੰਕਾਰ ਹੈ, ਬਹੁਤੇ ਹੋਰ Ram ਅਵਤਾਰ ਉਸ ਦੇ ਸਾਹਮਣੇ ਕੇਵਲ ਧੂੜ ਮਾਤਰ ਹਨ। ਮਤਲਬ ਸਾਫ਼ ਹੈ ਕਿ ਅਕਾਲ ਪੁਰਖ ਅਤੇ ਹਿੰਦੂ ਅਵਤਾਰਾਂ ਵਿੱਚ ਬਹੁਤ ਫਰਕ ਹੈ। ਅਕਾਲ ਪੁਰਖ ਸਭ ਤੋਂ ਉੱਪਰ ਹੈ ਅਤੇ ਸ੍ਰੇਸ਼ਟ ਹੈ, ਬਾਕੀ ਸਭ ਅਵਤਾਰ, ਦੇਵੀ ਦੇਵਤੇ ਅਤੇ ਪੈਗੰਬਰ ਉਸ ਦੇ ਸੇਵਕ ਹਨ। ਇਸੇ ਕਰਕੇ ਗੁਰੂ ਸਾਹਿਬ ਨੇ Ram, Hari ਅਤੇ Gobind ਵਰਗੇ ਸ਼ਬਦ ਹਿੰਦੂ ਅਵਤਾਰਾਂ ਲਈ ਨਹੀਂ ਵਰਤੇ। ਫਿਰ ਆਖਰ ਤੇ ਸਵਾਲ ਰਹਿ ਜਾਂਦਾ ਹੈ ਕਿ ਇਸ ਪੌੜੀ ਦੇ ਸਹੀ ਅਰਥ ਕੀ ਹਨ? ਭਾਈ ਗੁਰਦਾਸ ਜੀ ਨੇ ਇਹ ਅਵਤਾਰਾਂ ਦੇ ਨਾਮ ਕਿਸ ਲਈ ਵਰਤੇ ਹਨ? ਪ੍ਰੋਫੈਸਰ ਸਾਹਿਬ ਸਿੰਘ, ਕਵੀ ਸੰਤੋਖ ਸਿੰਘ, ਪੰਡਿਤ ਤਾਰਾ ਸਿੰਘ ਨਰੋਤਮ ਅਤੇ ਪੰਡਿਤ ਕਰਤਾਰ ਸਿੰਘ ਦਾਖਾ ਸਾਡੇ ਵਿਦਵਾਨ ਦੱਸਦੇ ਹਨ ਕਿ ਵਾਸੁਦੇਵ, Hari, Ram, Gobind ਨਾਵਾਂ ਦੀ ਵਿਆਖਿਆ ਗੁਰਬਾਣੀ ਦੇ ਆਧਾਰ ਤੇ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਗੁਰਬਾਣੀ ਵਿੱਚ ਇਹ ਸ਼ਬਦ ਵਿਸ਼ੇਸ਼ ਤੌਰ ਤੇ ਅਕਾਲ ਪੁਰਖ ਲਈ ਵਰਤੇ ਗਏ ਹਨ। ਇਸ ਕਰਕੇ ਇਹ ਪਰਮਾਤਮਾ ਦੇ, ਭਾਵ ਕਿ ਅਕਾਲ ਪੁਰਖ ਦੇ ਵੱਖ-ਵੱਖ ਗੁਣਾਂ ਨੂੰ ਸੰਬੋਧਨ ਕਰਦੇ ਹਨ। ਹਿੰਦੂ ਮਿਥੋਲੋਜੀ ਵਿੱਚ ਹਿੰਦੂ ਅਵਤਾਰਾਂ ਲਈ ਵਰਤੇ ਗਏ ਸਾਰੇ ਸ਼ਬਦ ਗੁਰਬਾਣੀ ਵਿੱਚ ਸਿਰਫ ਤੇ ਸਿਰਫ ਅਕਾਲ ਪੁਰਖ ਲਈ ਹੀ ਵਰਤੇ ਗਏ ਹਨ। ਐਗਜ਼ਾਮਪਲ ਦੇ ਤੌਰ ਤੇ Ram ਅਤੇ ਵਾਸੁਦੇਵ ਗੁਰਬਾਣੀ ਵਿੱਚ ਸਰਬ ਵਿਆਪਕ ਅਕਾਲ ਪੁਰਖ ਲਈ ਵਰਤੇ ਗਏ ਹਨ, ਜਿਵੇਂ ਕਿ ਗੁਰਬਾਣੀ ਵਿੱਚ ਲਿਖਿਆ ਹੈ, ਰਮਤ Ram ਸਭ ਰਹਿਓ ਸਮਾਏ। ਪ੍ਰਭੂ ਹਰ ਥਾਂ ਮੌਜੂਦ ਹੈ, ਸਭ ਕੁਝ ਵਿੱਚ ਵਿਆਪਕ ਹੈ। ਵਾਸੁਦੇਵ ਬਾਰੇ ਲਿਖਿਆ ਹੈ, ਵਾਸੁਦੇਵ ਜਲ ਥਲ ਮਹਿ ਰਵਿਆ, ਕਿ ਸਰਬ ਵਿਆਪਕ ਅਕਾਲ ਪੁਰਖ ਜਲ ਅਤੇ ਥਲ ਵਿੱਚ ਰਮਿਆ ਹੋਇਆ ਹੈ। ਹੁਣ ਕੋਈ ਵੀ ਜਾਣਾ ਇਹ ਦਾਅਵਾ ਨਹੀਂ ਕਰ ਸਕਦਾ ਕਿ Vishnu ਜਾਂ ਰਾਮਚੰਦਰ ਜੀ ਸਰਬ ਵਿਆਪਕ ਸਨ, ਕਿਉਂਕਿ ਉਹ ਤਾਂ ਆਪਣੇ ਸਮਿਆਂ ਦੇ ਸਿਰਫ ਰਾਜੇ ਸਨ ਅਤੇ ਬਾਅਦ ਵਿੱਚ ਲੋਕਾਂ ਦੁਆਰਾ ਉਹਨਾਂ ਨੂੰ ਅਵਤਾਰ ਵਜੋਂ ਮਹਿਮਾ ਦਿੱਤੀ ਗਈ। ਗੁਰਬਾਣੀ ਵਿੱਚ ਇਸ ਬਾਰੇ ਸਾਫ਼ ਲਿਖਿਆ ਹੈ, ਜੁਗਹਿ ਜੁਗਹਿ ਕੈ ਰਾਜੇ ਕੀਏ ਗਾਵੇਂ ਕਰ ਅਵਤਾਰੀ। ਮਤਲਬ ਕਿ ਜੁਗਾਂ ਜੁਗਾਂਤਰਾਂ ਵਿੱਚ ਆਪਣੇ ਸਮਿਆਂ ਦੇ ਜਿਹੜੇ ਰਾਜੇ ਹੋਏ ਹਨ, ਲੋਕਾਂ ਨੇ ਉਹਨਾਂ ਨੂੰ ਅਵਤਾਰ ਜਾਣ ਕੇ ਜਾਂ ਅਵਤਾਰ ਮੰਨ ਕੇ ਉਹਨਾਂ ਦੀ ਪੂਜਾ ਕੀਤੀ। ਪਰ ਗੁਰੂ ਸਾਹਿਬ ਕਹਿੰਦੇ ਹਨ, ਤਿਨ ਭੀ ਅੰਤ ਨਾ ਪਾਇਆ ਤਾ ਕਾ ਕਿਆ ਕਰ ਆਖ ਵਿਚਾਰੀ, ਕਿ ਉਹਨਾਂ ਅਵਤਾਰਾਂ ਨੇ ਅਕਾਲ ਪੁਰਖ ਦਾ ਕੋਈ ਅੰਤ ਨਹੀਂ ਪਾਇਆ। ਤਾਂ ਗੁਰੂ ਸਾਹਿਬ ਕਹਿੰਦੇ ਹਨ, ਫਿਰ ਮੈਂ ਇਸ ਦੀ ਕੀ ਵਿਚਾਰ ਕਰ ਸਕਦਾ ਹਾਂ। ਸੋ ਹੋਰ ਸ਼ਬਦ ਜਿਵੇਂ ਕਿ Hari, Gobind, ਬਨਵਾਰੀ, ਜੋ ਹਿੰਦੂ ਧਰਮ ਦੀ ਮਿਥੋਲੋਜੀ ਦੇ ਵਿੱਚ ਅਵਤਾਰਾਂ ਵਾਸਤੇ ਵਰਤੇ ਜਾਂਦੇ ਹਨ, ਗੁਰਮਤਿ ਵਿੱਚ ਜਾਂ ਗੁਰਬਾਣੀ ਵਿੱਚ ਸਿਰਫ ਤੇ ਸਿਰਫ ਇੱਕ ਅਕਾਲ ਪੁਰਖ ਵਾਸਤੇ ਹੀ ਵਰਤੇ ਜਾਂਦੇ ਹਨ। ਸੋ ਗੱਲ ਸਾਫ਼ ਹੈ ਕਿ ਗੁਰਬਾਣੀ ਅਤੇ ਸਾਡੇ ਸਿੱਖ ਵਿਦਵਾਨ ਇਹ ਗੱਲ ਮੰਨਦੇ ਹਨ ਕਿ Gurmantar ਕਿਸੇ ਹਿੰਦੂ ਅਵਤਾਰਾਂ ਦੇ ਨਾਵਾਂ ਤੋਂ ਲੈ ਕੇ ਨਹੀਂ ਬਣਾਇਆ ਗਿਆ। ਇਸ ਦੇ ਉਲਟ ਪਿਛਲੇ ਹਿੰਦੂ ਅਵਤਾਰਾਂ ਨੂੰ ਕੇਵਲ Gurmantar ਦਾ ਇੱਕ ਅੱਖਰ ਜਾਂ ਇੱਕ ਸ਼ਬਦ ਹੀ ਮਿਲਿਆ ਸੀ। ਇਸ ਕਰਕੇ ਗੁਰਮਤਿ ਦੀ ਮਹਾਨਤਾ ਹੋਰ ਵੱਧ ਜਾਂਦੀ ਹੈ, ਕਿਉਂਕਿ ਅਕਾਲ ਪੁਰਖ ਨੇ Gurmantar ਪੂਰਨ ਰੂਪ ਵਿੱਚ ਸਿਰਫ ਤੇ ਸਿਰਫ ਗੁਰੂ ਸਾਹਿਬ ਨੂੰ ਹੀ ਪ੍ਰਗਟ ਕੀਤਾ। ਇਸ ਹਿਸਾਬ ਨਾਲ ਭਾਈ ਗੁਰਦਾਸ ਜੀ ਦੀ ਪੌੜੀ ਦੀ ਸਹੀ ਵਿਆਖਿਆ ਇਸ ਤਰੀਕੇ ਨਾਲ ਕੀਤੀ ਜਾ ਸਕਦੀ ਹੈ। ਸਤਜੁਗ ਸਤਿਗੁਰ ਵਾਸੁਦੇਵ ਵਾਵਾ ਵਿਸ਼ਨਾ ਨਾਮ ਜਪਾਵੈ। ਸਤਜੁਗ ਵਿੱਚ ਵਾਸੁਦੇਵ ਮਤਲਬ ਕਿ ਸਰਬ ਵਿਆਪਕ ਸਤਿਗੁਰੂ ਅਕਾਲ ਪੁਰਖ ਨੇ ਵਵਾ ਅੱਖਰ ਪ੍ਰਗਟ ਕੀਤਾ, ਜਿਸ ਦਾ ਜਾਪ Vishnu ਨੇ ਪਰਮਾਤਮਾ ਦੇ ਧਿਆਨ ਲਈ ਜਪਾਇਆ। ਦੁਆਪਰ ਸਤਿਗੁਰ ਹਰਿ ਕ੍ਰਿਸ਼ਨ ਹਾਹਾ ਹਰ ਹਰ ਨਾਮ ਧਿਆਵੈ। ਇੱਥੇ ਹਰੀ ਦਾ ਮਤਲਬ ਹੈ ਪ੍ਰਾਣ ਹਰਨ ਵਾਲਾ, ਮਤਲਬ ਕਿ ਅਕਾਲ ਪੁਰਖ, ਯਾਨੀ ਕਿ ਦੁਆਪਰ ਯੁੱਗ ਵਿੱਚ ਸਤਿਗੁਰ ਅਕਾਲ ਪੁਰਖ ਨੇ ਹਾਹਾ ਅੱਖਰ ਪ੍ਰਗਟ ਕੀਤਾ, ਜਿਸ ਤੇ ਕ੍ਰਿਸ਼ਨ ਨੇ ਪਰਮਾਤਮਾ ਨੂੰ ਯਾਦ ਕਰਨ ਲਈ ਹਰੀ ਦਾ ਨਾਮ ਧਿਆਇਆ। ਤ੍ਰੇਤੇ ਸਤਿਗੁਰ Ram ਜੀ ਰਾਰਾ Ram ਜਪੇ ਸੁਖ ਪਾਵੈ। Ram ਦਾ ਮਤਲਬ ਹੈ ਰਮਿਆ ਹੋਇਆ, ਯਾਨੀ ਕਿ ਸਰਬ ਵਿਆਪਕ ਅਕਾਲ ਪੁਰਖ। ਸੋ ਤ੍ਰੇਤਾ ਯੁੱਗ ਵਿੱਚ ਸਰਬ ਵਿਆਪਕ ਸਤਿਗੁਰੂ ਅਕਾਲ ਪੁਰਖ ਨੇ ਰਾਰਾ ਅੱਖਰ ਰਾਮਚੰਦਰ ਨੂੰ ਦਿੱਤਾ, ਜਿਸ ਦੀ ਭਗਤੀ ਕਰਕੇ ਉਹ ਆਨੰਦ ਅਤੇ ਸ਼ਾਂਤੀ ਨੂੰ ਪ੍ਰਾਪਤ ਹੋਇਆ। ਕਲਯੁਗ ਨਾਨਕ ਗੁਰ Gobind ਗੱਗਾ Gobind ਨਾਮ ਜਪਾਵੈ। ਕਲਯੁਗ ਵਿੱਚ ਨਾਨਕ ਗੁਰੂ ਹੀ Gobind ਹਨ, ਮਤਲਬ ਕਿ ਅਕਾਲ ਪੁਰਖ ਨਾਲ ਇੱਕ ਰੂਪ ਹਨ, ਜਿਨ੍ਹਾਂ ਨੇ Gobind ਯਾਨੀ ਕਿ ਅਕਾਲ ਪੁਰਖ ਦਾ ਨਾਮ ਜਪਾਇਆ। ਅਖੀਰਲੀਆਂ ਪੰਕਤੀਆਂ ਵਿੱਚ ਭਾਈ ਗੁਰਦਾਸ ਜੀ ਲਿਖਦੇ ਹਨ ਕਿ ਗੁਰੂ ਸਾਹਿਬ ਨੇ ਚਾਰੇ ਅੱਖਰ ਇੱਕ ਕਰਕੇ ਪੂਰੇ Gurmantar ਨੂੰ ਪ੍ਰਗਟ ਕੀਤਾ ਅਤੇ ਇਸ ਨੂੰ ਪੂਰੀ ਸ਼ਕਲ ਵਿੱਚ ਸੰਪੂਰਨ ਕਰ ਦਿੱਤਾ। ਗੁਰੂ ਸਾਹਿਬ ਨੇ ਵਾਹਿਗੁਰੂ ਸ਼ਬਦ ਨੂੰ Gurmantar ਵਜੋਂ ਪ੍ਰਚਾਰਿਤ ਕੀਤਾ ਅਤੇ ਇਸ ਦਾ ਹੀ ਜਾਪ ਕਰਵਾਇਆ। ਇਸ ਸ਼ਬਦ ਦੇ ਜਾਪ ਨਾਲ ਸਭ ਅਕਾਲ ਪੁਰਖ ਵਿੱਚ ਜਾ ਸਮਾਉਂਦੇ ਹਨ। ਸਾਡੀ ਇਹ ਜਿੰਨੀ ਦਿੱਤੀ ਵਿਚਾਰ ਹੈ, ਇਹ ਭਾਈ ਵੀਰ ਸਿੰਘ ਜੀ ਦੀ ਲਿਖਤ ਦੇ ਉੱਤੇ ਆਧਾਰਿਤ ਹੈ, ਜੋ ਉਹਨਾਂ ਨੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਟੀਕੇ ਵਿੱਚ ਦਿੱਤੀ ਹੋਈ ਹੈ। ਹੋਰ ਡੀਟੇਲ ਵਿੱਚ ਤੁਸੀਂ ਉੱਥੋਂ ਪੜ੍ਹ ਸਕਦੇ ਹੋ। ਮਤਲਬ ਸਾਫ਼ ਹੈ ਕਿ ਵਾਹਿਗੁਰੂ ਸ਼ਬਦ ਕਿਸੇ ਹਿੰਦੂ ਦੇਵਤੇ ਦੇ ਨਾਵਾਂ ਤੋਂ ਕਾਪੀ ਨਹੀਂ ਕੀਤਾ ਗਿਆ, ਬਲਕਿ ਇਹ ਤਾਂ ਸਿੱਖ ਧਰਮ ਦੀ ਵੱਖਰੀ ਪਹਿਚਾਣ ਹੈ, ਜੋ ਸਿੱਧਾ ਗੁਰੂ ਸਾਹਿਬਾਨ ਦੀ ਬਾਣੀ ਤੇ ਗੁਰਮਤਿ ਉੱਤੇ ਆਧਾਰਿਤ ਹੈ। ਮੁੱਕਦੀ ਗੱਲ ਕਿ ਸਿੱਖੀ ਵਿੱਚ ਅਵਤਾਰਾਂ ਦੀ ਪੂਜਾ ਦੀ ਮਨਾਹੀ ਹੈ ਅਤੇ ਸਿਰਫ ਇੱਕ ਅਕਾਲ ਪੁਰਖ ਦੀ ਪੂਜਾ ਹੀ ਪ੍ਰਵਾਨ ਹੈ, ਜੋ ਉਸ ਦਾ ਨਾਮ ਜਪ ਕੇ ਹੀ ਹੋ ਸਕਦੀ ਹੈ। ਇਸ ਕਰਕੇ ਉਸ ਅਕਾਲ ਪੁਰਖ ਦਾ ਨਾਮ ਅਵਤਾਰਾਂ ਤੋਂ ਕਦੇ ਨਹੀਂ ਲਿਆ ਗਿਆ, ਬਲਕਿ ਗੁਰੂ ਸਾਹਿਬ ਨੂੰ ਅਕਾਲ ਪੁਰਖ ਵੱਲੋਂ ਸਿੱਧਾ ਪ੍ਰਗਟ ਹੋਇਆ। ਇਸ ਦਾ ਮਤਲਬ ਹੈ ਕਿ ਸਿੱਖ ਧਰਮ ਇੱਕ ਵੱਖਰਾ ਧਰਮ ਹੈ, ਜੋ ਕਿਸੇ ਹੋਰ ਧਰਮ ਤੋਂ ਕਾਪੀ ਨਹੀਂ ਕੀਤਾ ਗਿਆ। ਬਹੁਤੀ ਵਾਰੀ ਲੋਕ ਅਧੂਰੀ ਜਾਣਕਾਰੀ ਜਾਂ ਗਲਤਫਹਿਮੀਆਂ ਦੀ ਬੁਨਿਆਦ ਤੇ ਗਲਤ ਨਤੀਜੇ ਕੱਢ ਲੈਂਦੇ ਹਨ, ਪਰ ਜਦੋਂ ਅਸੀਂ ਗੁਰਬਾਣੀ ਦੀ ਸਹੀ ਵਿਚਾਰ ਕਰਦੇ ਹਾਂ, ਆਪਣੇ ਵਿਦਵਾਨਾਂ ਦੀਆਂ ਲਿਖਤਾਂ ਪੜ੍ਹਦੇ ਹਾਂ, ਤਾਂ ਅਸਲ ਸੱਚਾਈ ਸਾਡੇ ਸਾਹਮਣੇ ਆ ਜਾਂਦੀ ਹੈ। ਇਸ ਲਈ ਸਾਨੂੰ ਚਾਹੀਦਾ ਹੈ ਕਿ ਸਿੱਖੀ ਨੂੰ ਸਮਝਣ ਲਈ ਗੁਰਬਾਣੀ ਅਤੇ ਸਿੱਖ ਵਿਦਵਾਨਾਂ ਦੀਆਂ ਲਿਖਤਾਂ ਨੂੰ ਹੀ ਪੜ੍ਹੀਏ। ਇਸ ਨਾਲ ਹੀ ਸਾਡੀ ਵੀਡੀਓ ਦੀ ਸਮਾਪਤੀ ਹੈ। ਆਸ ਹੈ ਕਿ ਇਸ ਵੀਡੀਓ ਨਾਲ ਤੁਹਾਡੇ ਕਈ ਸ਼ੰਕੇ ਦੂਰ ਹੋਏ ਹੋਣਗੇ ਅਤੇ ਤੁਹਾਨੂੰ ਵਾਹਿਗੁਰੂ ਸ਼ਬਦ ਦੇ ਮੂਲ ਜਾਂ ਓਰੀਜਨ ਬਾਰੇ ਸਮਝਣ ਵਿੱਚ ਸਹੀ ਮਦਦ ਮਿਲੀ ਹੋਏਗੀ। ਇਸ ਵੀਡੀਓ ਬਾਰੇ ਆਪਣੀ ਕਮੈਂਟਸ ਸਾਨੂੰ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਤੇ ਹੋਰਨਾਂ ਨਾਲ ਜ਼ਰੂਰ ਸ਼ੇਅਰ ਕਰਨਾ, ਤਾਂ ਕਿ ਉਹਨਾਂ ਦਾ ਵੀ ਇਹ ਭਰਮ ਭੁਲੇਖਾ ਦੂਰ ਹੋ ਜਾਵੇ।
ਆਉਣ ਵਾਲੇ ਸਮੇਂ ਵਿੱਚ ਅਸੀਂ Gurmantar ਬਾਰੇ ਹੋਰ ਬਾਕੀ ਭੁਲੇਖੇ ਵੀ ਦੂਰ ਕਰਾਂਗੇ। ਸੋ ਇਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਤੁਸੀਂ ਕੋਈ ਵੀ ਵੀਡੀਓ ਮਿਸ ਨਾ ਕਰ ਜਾਵੋ। ਵਾਹਿਗੁਰੂ ਜੀ ਕਿਰਪਾ ਕਰਨ ਅਤੇ ਆਪਣੀ ਬੇਅੰਤ ਮਿਹਰ ਸਾਡੇ ਸਾਰਿਆਂ ਉੱਪਰ ਕਰਨ ਤਾਂ ਕਿ ਅਸੀਂ ਉਹਨਾਂ ਦਾ ਨਾਮ ਜਪ ਕੇ ਗੁਰਮਤਿ ਦੇ ਰਾਹ ਉੱਤੇ ਚੱਲਦੇ ਰਹੀਏ। ਅਗਲੀ ਵੀਡੀਓ ਤੱਕ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।